ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ। ਆਲ ਪ੍ਰੋਜੈਕਟ ਤੇ ਅਪਲਾਈ ਹੋਣ ਵਾਲਾ ਇਹ ਡਿਜ਼ਾਈਨ ਆ। ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਗਾ। ਜੇ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਤੇ ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਡਿਜ਼ਾਈਨ ਸ਼ੁਰੂ ਕਰਨ ਵੇਲੇ ਬਾਰਡਰ ਤੋਂ ਬਾਅਦ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਆਪਾਂ ਨੇ ਪਲੇਨ ਪਾਉਣੀ ਹੈ। ਪਹਿਲਾ ਕੁੰਡਾ ਉਤਾਰ ਲਿਆ, ਪੂਰੀ ਦੀ ਪੂਰੀ ਸਿਲਾਈ ਸਿੱਧੇ ਪਾਸੇ ਤੋਂ ਪਹਿਲੀ ਹੈ ਜਿਹੜੀ ਉਹ ਪਲੇਨ ਪਾਵਾਂਗੇ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਇਹ। ਬੈਕ ਸਾਈਡ ਤੋਂ ਜਿਹੜਾ ਡਿਜ਼ਾਈਨ ਦੀ ਸ਼ੁਰੂਆਤ ਹੋਊਗੀ। ਪਹਿਲੀ ਸਿਲਾਈ ਪਲੇਨ ਪਊਗੀ ਤੇ ਬੈਕ ਸਾਈਡ ਤੋਂ ਜਿਹੜਾ ਆਪਣਾ ਡਿਜ਼ਾਈਨ ਇਹ ਸ਼ੁਰੂ ਹੋਣਾਗਾ। ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਆਪਾਂ ਪਲੇਨ ਪਾ ਕੇ ਇਹਨੂੰ ਕੰਪਲੀਟ ਕਰ ਰਹੇ ਹਾਂਗੇ। ਸਿੱਧੀ ਸਿੱਧੀ ਬੁਣ ਕੇ ਆਪਾਂ ਇਹਨੂੰ ਕੰਪਲੀਟ ਕਰਾਂਗੇ। ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਡਿਜ਼ਾਈਨ ਦੀ ਹੈਗੀ ਹੈ ਦੂਜੀ ਸਿਲਾਈ, ਉਹਨੂੰ ਨਹੀਂ ਕਾਊਂਟ ਕਰਨਾ, ਇਹਨੂੰ ਆਪਾਂ ਪਹਿਲੀ ਸਿਲਾਈ ਵੀ ਕਹਿ ਸਕਦੇ ਹਾਂ। ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲੈਂਦੇ ਹਾਂ, ਫਿਰ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਹੀ ਇਹਦੇ ਕੁੰਡੇ ਪਾਉਣੇ ਨੇ। ਇੱਕ ਕੁੰਡਾ ਛੱਡਾਂਗੇ, ਦੂਜੇ ਨੂੰ ਆਪਾਂ ਪਹਿਲਾਂ ਬਣਾ ਲਾਂਗੇ। ਦੂਜੇ ਕੁੰਡੇ ਨੂੰ ਪਹਿਲਾਂ ਬਣਾਉਣ ਤੋਂ ਬਾਅਦ ਮੂਹਰੇ ਧਾਗਾ ਕਰਕੇ ਉਲਟੇ ਹੀ ਬਣਾਵਾਂਗੇ। ਉਸ ਤੋਂ ਬਾਅਦ ਆਪਾਂ ਜਾਲੀ ਪਾਵਾਂਗੇ, ਪਹਿਲੇ ਕੁੰਡੇ ਨੂੰ ਆਪਾਂ ਬਾਅਦ ਚ ਬੁਣਾਂਗੇ, ਇਹਨੂੰ ਉਤਾਰ ਦਾਂਗੇ। ਦੁਬਾਰਾ ਫੇਰ ਉਹੀ ਰਿਪੀਟ ਕਰਦੇ ਹਾਂ, ਇੱਕ ਕੁੰਡਾ ਛੱਡਾਂਗੇ, ਦੂਜੇ ਨੂੰ ਪਹਿਲਾਂ ਬੁਣਾਂਗੇ, ਉਲਟੇ ਹੀ ਬਣਾਵਾਂਗੇ। ਫਿਰ ਆਪਾਂ ਇੱਥੇ ਜਾਲੀ ਪਾਵਾਂਗੇ, ਫਿਰ ਪਹਿਲੇ ਕੁੰਡੇ ਨੂੰ ਬਣਾ ਲਾਂਗੇ। ਸਾਰੇ ਕੁੰਡੇ ਉਲਟੇ ਹੀ ਬਣਨਗੇ ਇਹਦੇ ਵਿੱਚ। ਬੈਕ ਸਾਈਡ ਤੋਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਇੱਕ ਕੁੰਡਾ ਬਣਾਇਆ, ਜਾਲੀ ਪਾਈ, ਪਹਿਲੇ ਨੂੰ ਆਪਾਂ ਬਾਅਦ ਚ ਬਣਾ ਕੇ ਉਤਾਰ ਦਾਂਗੇ। ਪਹਿਲਾਂ ਆਪਾਂ ਸੈਕਿੰਡ ਵਾਲੇ ਕੁੰਡੇ ਨੂੰ ਬਣਾਇਆ, ਜਾਲੀ ਪਾਈ, ਫਸਟ ਵਾਲੇ ਨੂੰ ਆਪਾਂ ਬਾਅਦ ਚ ਬਣਾ ਲਾਂਗੇ, ਉਤਾਰੀ, ਸੈਕਿੰਡ ਵਾਲੇ ਕੁੰਡੇ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਫਸਟ ਵਾਲੇ ਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਸੈਕਿੰਡ ਵਾਲੇ ਕੁੰਡੇ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਫਸਟ ਵਾਲੇ ਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਸੈਕਿੰਡ ਵਾਲੇ ਕੁੰਡੇ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਫਸਟ ਵਾਲੀ ਨੂੰ ਬਾਅਦ 'ਚ ਬਣਾ ਲਾਂਗੇ, ਸਲਿੱਪ ਕਰ ਦਾਂਗੇ। ਸੈਕਿੰਡ ਵਾਲੇ ਕੁੰਡੇ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਫਸਟ ਵਾਲੀ ਨੂੰ ਬਾਅਦ 'ਚ ਬਣਾ ਲਾਂਗੇ। ਸੈਕਿੰਡ ਵਾਲੀ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਫਸਟ ਵਾਲੀ ਨੂੰ ਬਾਅਦ 'ਚ ਬਣਾ ਲਾਂਗੇ। ਸੈਕਿੰਡ ਵਾਲੇ ਕੁੰਡੇ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਇਹਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਸੈਕਿੰਡ ਵਾਲੇ ਨੂੰ ਪਹਿਲਾਂ ਬਣਾਇਆ, ਜਾਲੀ ਪਾਈ, ਫਸਟ ਵਾਲੇ ਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਲਾਸਟ ਵਾਲੀ ਨੂੰ ਜਿਵੇਂ ਮਰਜ਼ੀ ਬਣਾ ਲਓ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਡਿਜ਼ਾਈਨ ਦੀ ਹੈਗੀ ਹੈ ਦੂਜੀ ਸਿਲਾਈ। ਪਹਿਲੇ ਕੁੰਡੇ ਨੂੰ ਆਪਾਂ ਉਤਾਰ ਲਾਂਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਇੱਕ ਕੁੰਡੇ ਨੂੰ ਉਲਟਾ ਬਣਾ ਲਾਂਗੇ। ਇੱਕ ਕੁੰਡਾ ਸਲਿੱਪ ਕਰਾਂਗੇ, ਧਾਗਾ ਆਪਾਂ ਪਿੱਛੇ ਲੈ ਜਾਂਗੇ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਕਰਾਂਗੇ। ਡਿਜ਼ਾਈਨ ਦੀ ਦੂਜੀ ਸਿਲਾਈ ਆ। ਸੋਰੀ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਲੈ ਜਾਂਗੇ, ਦੋ ਕੁੰਡਿਆਂ ਦਾ ਇੱਕ ਕਰਾਂਗੇ, ਧਾਗਾ ਅੱਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਧਾਗਾ ਅੱਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾ ਲਾਂਗੇ, ਧਾਗਾ ਅੱਗੇ, ਉਲਟਾ ਕੁੰਡਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਉਲਟਾ ਬਣਾ ਦਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਇੱਕ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾ ਲਓ। ਇੱਕ ਆਪਣਾ ਡਿਜ਼ਾਈਨ ਹੈ ਜਿਹੜਾ ਬਣਨਾ ਸਟਾਰਟ ਹੋ ਗਿਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਇਹ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਬੈਕ ਸਾਈਡ 'ਤੇ ਆਪਾਂ ਇੱਕ ਕੁੰਡਾ ਉਲਟਾ ਬਣਾ ਲਾਂਗੇ। ਪਹਿਲਾਂ ਆਪਾਂ ਦੂਜੇ ਕੁੰਡੇ ਨੂੰ ਬੁਣਾਂਗੇ ਜਿਵੇਂ ਪਹਿਲੀ ਸਿਲਾਈ ਬੁਣੀ ਸੀਗੀ, ਫਿਰ ਆਪਾਂ ਜਾਲੀ ਪਾ ਲਾਂਗੇ, ਫਿਰ ਪਹਿਲੇ ਕੁੰਡੇ ਨੂੰ ਬਾਅਦ 'ਚ ਬਣਾ ਕੇ ਇਹਨਾਂ ਨੂੰ ਉਤਾਰ ਦਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਜਿਹੜਾ ਡਿਜ਼ਾਈਨ ਆ ਸਾਰਾ ਆਪਣਾ ਬਣਦਾ ਜਾਊਗਾ। ਬਹੁਤ ਸੋਹਣਾ ਡਿਜ਼ਾਈਨ ਬਣਦਾ ਗਾ। ਹੁਣ ਆਪਾਂ ਇਹਨੂੰ ਪਹਿਲਾਂ ਬਣਾ ਲਾਂਗੇ, ਦੂਜੇ ਕੁੰਡੇ ਨੂੰ ਜਾਲੀ ਪਾਵਾਂਗੇ, ਫਸਟ ਵਾਲੇ ਨੂੰ ਬਾਅਦ 'ਚ ਬਣਾ ਲਾਂਗੇ। ਇੱਕ ਕੁੰਡੇ ਨੂੰ ਪਹਿਲਾਂ ਬਣਾ ਲਾਂਗੇ, ਇਹਨੂੰ ਬਾਅਦ 'ਚ ਪਹਿਲਾਂ ਬਣਾ ਲਾਂਗੇ, ਜਾਲੀ ਪਾਵਾਂਗੇ, ਇਹਨੂੰ ਬਾਅਦ 'ਚ ਬਣਾ ਲਾਂਗੇ। ਇੱਕ ਕੁੰਡਾ ਉਲਟਾ, ਇਹਨੂੰ ਆਪਾਂ ਪਹਿਲਾਂ ਬਣਾ ਲਾਂਗੇ, ਜਾਲੀ ਪਾਵਾਂਗੇ, ਇਹਨੂੰ ਬਾਅਦ 'ਚ। ਇੱਕ ਕੁੰਡਾ ਉਲਟਾ, ਦੂਜੇ ਕੁੰਡੇ ਨੂੰ ਆਪਾਂ ਪਹਿਲਾਂ ਬਣਾ ਲਾਂਗੇ, ਜਾਲੀ ਪਾਵਾਂਗੇ, ਪਹਿਲੇ ਵਾਲੇ ਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਇੱਕ ਕੁੰਡਾ ਉਲਟਾ ਤੇ ਆਹ ਕੁੰਡੇ ਨੂੰ ਦੂਜੇ ਨੂੰ ਪਹਿਲਾਂ ਬਣਾ ਲਾਂਗੇ, ਜਾਲੀ ਪਾਵਾਂਗੇ, ਇਹਨੂੰ ਆਪਾਂ ਬਾਅਦ 'ਚ ਬਣਾ ਲਾਂਗੇ। ਇੱਕ ਕੁੰਡਾ ਉਲਟਾ, ਦੂਜੇ ਕੁੰਡੇ ਨੂੰ ਆਪਾਂ ਪਹਿਲਾਂ ਬਣਾ ਲਾਂਗੇ, ਜਾਲੀ ਪਾਵਾਂਗੇ, ਕੁੰਡਾ ਫੇਰ ਉਲਟਾ। ਲਾਸਟ ਤੇ ਆਪਾਂ ਕਿਵੇਂ ਮਰਜ਼ੀ ਬਣਾ ਲਓ। ਇਸ ਤਰ੍ਹਾਂ ਹੀ ਡਿਜ਼ਾਈਨ ਜਿਹੜਾ ਬਣਦਾ ਜਾਊਗਾ। ਦੇਖੋ, ਆਪਾਂ ਆ ਗਏ ਸਿੱਧੇ ਪਾਸੇ ਡਿਜ਼ਾਈਨ ਦੀ ਚੌਥੀ ਸਿਲਾਈ। ਇੱਕ ਕੁੰਡਾ ਉਲਟਾ, ਆਹ ਦੋ ਕੁੰਡਿਆਂ ਨੂੰ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਆਹ ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਉਲਟਾ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਸੌਰੀ, ਕੁੰਡੇ ਇੱਧਰ ਸਾਰੇ ਸਿੱਧੇ ਹੀ ਪੈਣਗੇ। ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਦਾ ਆਪਾਂ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ, ਦੋ ਦਾ ਆਪਾਂ ਇੱਕ ਕਰ ਦਾਂਗੇ। ਲਾਸਟ ਤੇ ਜਿਵੇਂ ਮਰਜ਼ੀ ਬਣਾ ਲਓ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਗਾ ਇਹ। ਜੇ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ।